ਸਤਿ ਸ਼੍ਰੀ ਅਕਾਲ, Sabrang TV ਦੇਖ ਰਹੇ ਸਾਰੇ ਦਰਸ਼ਕਾਂ ਦਾ ਮੈਂ ਸੋਨੀਆ ਸਵਾਗਤ ਕਰਦੀ ਹਾਂ। ਪੰਜਾਬ 'ਚ ਆਏ ਦਿਨ ਕੋਈ ਨਾ ਕੋਈ ਸਿਆਸੀ ਭੁਚਾਲ ਆਉਂਦਾ ਰਹਿੰਦਾ ਹੈ, ਚਾਹੇ ਉਹ ਕਿਸਾਨ ਅੰਦੋਲਨ ਦੀ ਗੱਲ ਹੋਵੇ ਜਾਂ ਪੰਜਾਬ ਦੇ ਮੌਜੂਦਾ ਹਾਲਾਤਾਂ ਦੀ। ਪੰਜਾਬ 'ਚ ਅੱਜਕੱਲ੍ਹ ਭਾਰਤੀ ਫੌਜ ਤੇ ਪੰਜਾਬ ਪੁਲਿਸ ਦੀ ਆਪਸੀ ਤਕਰਾਰਬਾਜ਼ੀ ਦੇਖਣ ਨੂੰ ਮਿਲ ਰਹੀ ਹੈ। ਕਰਨਲ ਕੁੱਟਮਾਰ ਦੇ ਨਾਲ-ਨਾਲ ਅਮਰੀਕਾ ਦੇ ਵਿੱਚ ਇਮੀਗ੍ਰੇਸ਼ਨ ਦਾ ਮੁੱਦਾ ਵੀ ਕਾਫੀ ਭਖਿਆ ਹੋਇਆ ਹੈ। ਇਹਨਾਂ ਸਾਰਿਆਂ ਮੁੱਦਿਆਂ ਬਾਰੇ Ambassador of Peace America Doctor Surinder Singh Gill ਅਤੇ Sabrang TV ਦੇ CEO ਸਰਦਾਰ ਹਰਜੀਤ ਸਿੰਘ ਹੁੰਦਲ ਵੱਲੋਂ ਖਾਸ ਗੱਲਬਾਤ ਕੀਤੀ ਗਈ ਹੈ। ਆਓ ਤੁਹਾਨੂੰ ਸੁਣਾਉਂਦੇ ਹਾਂ ਉਹ ਖਾਸ ਗੱਲਬਾਤ।
Sabrang TV ਤੇ ਤੁਹਾਡਾ ਸਵਾਗਤ ਹੈ। ਮੈਂ ਤੁਹਾਡਾ ਆਪਣਾ ਹਰਜੀਤ ਹੁੰਦਲ। ਸਤਿ ਸ੍ਰੀ ਅਕਾਲ, ਨਮਸਕਾਰ, ਆਦਾਬ ਦੋਸਤੋ। ਕਾਫੀ ਚਿਰ ਬਾਅਦ ਤੁਹਾਡੇ ਨਾਲ ਰੂਬਰੂ ਹੋਣ ਲੱਗੇ ਹਾਂ, ਕਿਉਂਕਿ ਅਮਰੀਕਾ ਦੇ ਵਿੱਚ ਰਹਿ ਕੇ ਰੁਝੇਵੇਂ ਹੀ ਇੰਨੇ ਵੱਧ ਜਾਂਦੇ ਨੇ ਕਿ ਟਾਈਮ ਕੱਢਣਾ ਮੁਸ਼ਕਲ ਹੋ ਜਾਂਦਾ। ਪਰ ਅੱਜ ਸਬੱਬੀ ਟਾਈਮ ਵੀ ਨਿਕਲ ਗਿਆ ਔਰ ਮੇਲ ਵੀ ਹੋ ਗਿਆ। ਸਾਡੇ ਨਾਲ ਨੇ ਬਹੁਤ ਹੀ ਪਿਆਰੀ ਸ਼ਖਸੀਅਤ, ਜਾਣੀ ਪਛਾਣੀ ਸ਼ਖਸੀਅਤ doctor Surinder Singh ji Gill, Ambassador of Peace USA। ਹੋਰ ਵੀ ਕਈ ਅਹੁਦੇ ਨੇ ਇਹਨਾਂ ਕੋਲ, ਇਹਨਾਂ ਨਾਲ ਗੱਲਬਾਤ ਕਰਾਂਗੇ। ਡਾਕਟਰ ਸਾਹਿਬ, ਇੱਕ ਸਵਾਲ ਮੈਂ ਕਰਾਂ, ਇੱਕ ਸਵਾਲ ਤੂੰ ਕਰੇ, ਸਵਾਲ ਦਾ ਜਵਾਬ ਹੀ ਜਵਾਬ ਹੀ ਸਵਾਲ ਹੈ। ਤੁਹਾਡਾ ਸਵਾਗਤ ਹੈ ਟੈਲੀਵਿਜ਼ਨ Sabrang TV ਤੇ।
ਸਭ ਤੋਂ ਪਹਿਲਾਂ ਮੈਂ Sabrang TV ਦੇ ਸਰੋਤਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਕਹਿੰਦਾ ਹਾਂ ਔਰ ਆਸ ਕਰਦਾ ਹਾਂ ਕਿ ਅੱਜ ਦਾ ਜਿਹੜਾ ਪ੍ਰੋਗਰਾਮ ਹੈ ਇਹ ਅਮਰੀਕਨ ਵਾਸਤੇ, ਪੰਜਾਬ ਵਾਲਿਆਂ ਵਾਸਤੇ, ਕਿਸਾਨਾਂ ਵਾਸਤੇ ਬੜਾ ਲਾਭਦਾਇਕ ਰਹੇਗਾ, ਕਿਉਂਕਿ ਬੜਾ ਗਰਮ ਜੋਸ਼ੀ ਨਾਲ ਇਹ ਮੁੱਦੇ ਜਿਹੜੇ ਆ ਉੱਭਰ ਕੇ ਸਾਹਮਣੇ ਆਏ ਹੈ।
ਬਿਲਕੁਲ ਜੀ, ਬਿਲਕੁਲ।
ਔਰ ਮੈਂ ਚਾਹਾਂਗਾ ਕਿ ਤੁਸੀਂ ਸਵਾਲ ਕਰੋ।
ਮੁੱਦਾ ਸ਼ੁਰੂ ਕੀਤਾ ਜਾਏ।
ਹਾਂ।
ਦੋਸਤੋ, ਮੁੱਦੇ ਅੱਜ ਜਿਹੜੇ ਤੁਹਾਡੇ ਨਾਲ ਅਸੀਂ ਰੂਬਰੂ ਕਰਨ ਲੱਗੇ ਹਾਂ, ਤਿੰਨ ਮੁੱਦੇ ਨੇ। ਕਿਸਾਨਾਂ ਦੀਆਂ ਟਰਾਲੀਆਂ ਦਾ ਔਰ ਘਨੌਰੀ ਬਾਰਡਰ ਤੇ ਸ਼ੰਭੂ ਬਾਰਡਰ ਤੋਂ ਕਿਸਾਨਾਂ ਨੂੰ ਜਿਸ ਤਰੀਕੇ ਨਾਲ ਜ਼ਬਰਦਸਤੀ ਪੁਲਿਸ ਨੇ ਚੁੱਕਿਆ। ਦੂਜਾ ਮੁੱਦਾ ਆ ਪਟਿਆਲੇ ਵਿੱਚ ਕਰਨਲ ਪੁਸ਼ਪਿੰਦਰ ਸਿੰਘ ਬਾਠ ਤੇ ਉਹਨਾਂ ਦੇ ਬੇਟੇ ਨੂੰ ਪੁਲਿਸ ਵੱਲੋਂ ਜਿਸ ਤਰੀਕੇ ਨਾਲ ਕੁੱਟਿਆ ਗਿਆ, ਇਹ ਵੀ ਇੱਕ ਬਹੁਤ ਗੰਭੀਰ ਮੁੱਦਾ ਹੈ। ਔਰ ਤੀਜਾ ਮੁੱਦਾ ਜਿਹੜਾ ਇਹ ਆ ਕਿ ਅਮਰੀਕਾ ਦੇ ਰਾਸ਼ਟਰਪਤੀ ਵੱਲੋਂ ਇਮੀਗ੍ਰੇਸ਼ਨ ਕਾਨੂੰਨਾਂ 'ਚ ਕਾਫੀ ਤਬਦੀਲੀਆਂ ਕੀਤੀਆਂ ਗਈਆਂ ਤੇ ਅੱਜ ਤੱਕ ਜੋ ਕੁਝ ਤਬਦੀਲੀਆਂ ਹੋਈਆਂ ਉਹਦੇ ਬਾਰੇ ਵੀ ਡਾਕਟਰ ਸਾਹਿਬ ਦੇ ਵਿਚਾਰ ਆਪਾਂ ਲਵਾਂਗੇ। ਡਾਕਟਰ ਸਾਹਿਬ, ਪਹਿਲੀ ਗੱਲ ਤਾਂ ਇਹ ਆ ਕਿ ਕਿਸਾਨਾਂ ਨੂੰ 1 ਸਾਲ ਤੇ 13 ਦਿਨ ਹੋ ਗਏ ਨੇ ਇਹ ਜਿਹੜਾ ਘਨੌਰੀ ਬਾਰਡਰ ਤੇ ਤੇ ਸ਼ੰਭੂ ਬਾਰਡਰ ਤੇ ਬੈਠੇ ਆ, ਉਸ ਤੋਂ ਪਹਿਲਾਂ ਵੀ ਕਹਿ ਲਓ ਕਿ 1.5-2 ਸਾਲ ਹੋ ਗਿਆ, ਬਹੁਤ ਤਗੜਾ ਮੋਰਚਾ ਲੱਗਾ ਸੀਗਾ। ਉਸ ਮੋਰਚੇ ਦੇ ਵਿੱਚ ਕੁਝ ਮੁੱਦਿਆਂ ਤੇ ਜਿੱਤ ਹਾਸਲ ਕੀਤੀ ਗਈ ਔਰ ਕੁਝ ਮੁੱਦਿਆਂ ਦੇ ਉੱਤੇ ਕਿਸਾਨ ਯੂਨੀਅਨਾਂ ਨੂੰ ਸਰਕਾਰ ਨੇ ਧੋਖੇ 'ਚ ਵੀ ਰੱਖਿਆ। ਇਹਦੇ ਬਾਰੇ ਕੀ ਕਹਿਣਾ ਚਾਹੁੰਦੇ ਹੋ?
ਸਭ ਤੋਂ ਪਹਿਲਾਂ ਤੇ ਮੈਂ ਮੌਜੂਦਾ ਸਰਕਾਰ ਦੀ ਨਿੰਦਿਆ ਕਰਾਂਗਾ ਕਿ ਜਿਸ ਤਰੀਕੇ ਨਾਲ ਉਹਨਾਂ ਨੇ ਤਸ਼ੱਦਦ ਕਰਕੇ ਜਿਹੜਾ ਸ਼ੰਭੂ ਬਾਰਡਰ ਤੋਂ ਜਿਹੜਾ ਧਰਨਾ ਚੁੱਕਿਆ ਹੈ, ਇਹ ਵਾਜਬ ਗੱਲ ਨਹੀਂ ਹੈ, ਕਿਉਂਕਿ ਪੰਜਾਬ ਜਿਹੜਾ ਹੈ ਪੂਰੇ ਭਾਰਤ ਦਾ ਅੰਨਦਾਤਾ ਹੈ, ਇਹਨਾਂ ਦਾ ਮਾਨ ਸਨਮਾਨ ਕਰਨਾ ਚਾਹੀਦਾ। ਪਰ ਜਿੱਥੇ ਇਸ ਮੌਜੂਦਾ ਸਰਕਾਰ ਨੂੰ ਜਿਹੜਾ ਹੈ ਸੈਂਟਰ ਸਰਕਾਰ ਦੇ ਨਾਲ ਸਾਲਚੀ ਬਣ ਕੇ ਕਿਸਾਨਾਂ ਦੇ ਮੁੱਦਿਆਂ ਨੂੰ ਹੱਲ ਕਰਨਾ ਚਾਹੀਦਾ ਸੀ, ਪਰ ਉਹਨਾਂ ਉਲਟਾ ਕਿਸਾਨ ਲੀਡਰਾਂ ਨੂੰ ਚੰਡੀਗੜ੍ਹ ਬੁਲਾ ਕੇ ਮਗਰੋਂ ਪੁਲਿਸ ਰਾਹੀਂ ਜਿਹੜਾ ਹੈ ਨਜਾਇਜ਼ ਤੌਰ 'ਤੇ ਜਿਹੜਾ ਹੈ ਉਹ ਧਰਨੇ ਨੂੰ ਚੁੱਕਿਆ ਹੈ, ਜਿਹੜਾ ਕਿ ਸਾਰੇ ਕਿਸਾਨ ਔਰ ਕਿਸਾਨ ਹਮਾਇਤੀ ਇਸ ਸਰਕਾਰ ਦੀ ਨਿੰਦਿਆ ਕਰ ਰਹੇ ਹੈ ਕਿ ਇਹ ਜਿੱਥੇ ਕਿਸਾਨ ਵਿਰੋਧੀ ਉੱਥੇ ਪੰਜਾਬ ਵਿਰੋਧੀ ਸਰਕਾਰ ਜਿਹੜੀ ਹੈ ਉਹ ਨਜ਼ਰ ਆ ਰਹੀ ਹੈ। ਔਰ ਹੋ ਸਕਦਾ ਹੈ ਵੀ ਇਹ ਕੇਂਦਰ ਦੇ ਇਸ਼ਾਰੇ 'ਤੇ ਕੀਤਾ ਹੋਵੇ, ਲੇਕਿਨ ਇਹਨਾਂ ਨੂੰ ਘੱਟੋ ਘੱਟ 10-15 ਦਿਨਾਂ ਦਾ ਅਲਟੀਮੇਟਮ ਦਿੰਦੇ ਉਹ ਬਿਹਤਰ ਗੱਲ ਸੀ। ਪਰ ਜਿਸ ਤਰੀਕੇ ਨਾਲ ਇਹਨਾਂ ਧਰਨਾ ਚੁੱਕਿਆ ਹੈ ਔਰ ਨੁਕਸਾਨ ਕੀਤਾ ਹੈ ਵਹੀਕਲਾਂ ਦਾ, ਕੁਝ ਵਹੀਕਲ ਮਿਲ ਨਹੀਂ ਰਹੇ ਔਰ ਇੱਥੋਂ ਤੱਕ ਕਿ ਜਿਹੜੇ ਉੱਥੇ ਟੈਂਟ ਜਾਂ ਹੋਰ ਸਮਾਨ ਸੀ ਉਹ ਵੀ ਖੁਰਦ-ਬੁਰਦ ਕੀਤਾ ਹੈ, ਜਿਸ ਕਰਕੇ ਪੁਲਿਸ ਦੀ ਜਿਹੜੀ ਹੈ ਉਹ ਬੜੀ ਬਦਖੋਈ ਔਰ ਨਿੰਦਿਆ ਕੀਤੀ ਜਾ ਰਹੀ ਹੈ ਸਰਕਾਰ ਦੇ ਨਾਲ ਨਾਲ।
ਡਾਕਟਰ ਸਾਹਿਬ, ਜਿਵੇਂ ਇਹ ਵੇਖਣ ਵਿੱਚ ਤੇ ਸੁਣਨ ਵਿੱਚ ਆਇਆ ਕਿ ਜਿਹੜੀਆਂ ਟਰਾਲੀਆਂ ਤੇ ਟਰੈਕਟਰ ਗਾਇਬ ਹੋਏ ਨੇ ਉੱਥੋਂ, ਤੇ ਕੁਝ ਟਰਾਲੀਆਂ ਜਿਹੜੀਆਂ ਨੇ ਕੁਝ ਟਰਾਲੀਆਂ ਜਿਹੜੀਆਂ ਨੇ ਉਸ ਇਲਾਕੇ ਦਾ ਗੁਰਲਾਲ ਸਿੰਘ MLA, Gurlal Singh Ghanaur, ਉਹਦੇ ਘਰੋਂ ਬਰਾਮਦ ਹੋਈਆਂ ਤੇ ਕੁਝ ਟਰਾਲੀਆਂ ਜਿਹੜੀਆਂ ਨੇ ਇਹ ਆਮ ਆਦਮੀ ਪਾਰਟੀ ਦੇ ਵਰਕਰਾਂ ਤੋਂ ਵੀ ਜਿਹੜੀਆਂ ਬਰਾਮਦ ਹੋਈਆਂ। ਕੀ ਇਹ 70 ਸਾਲ 'ਚ ਪਹਿਲੀ ਵਾਰ ਹੋਇਆ?
ਅਸਲ 'ਚ ਹੁੰਦਲ ਸਾਹਿਬ ਵੀ ਇਹ ਨਾ ਇੱਕ ਲੁੱਟ ਖਸੁੱਟ ਦਾ ਜਿਹੜਾ ਹੈ ਉਹ ਕਾਰਨਾਮਾ ਕੀਤਾ ਗਿਆ ਹੈ, ਕਿਉਂਕਿ ਉਹਨਾਂ ਨੂੰ ਇਹ ਸੀ ਕਿ ਟਰਾਲੀਆਂ ਖੁਰਦ-ਬੁਰਦ ਕਰ ਦਿੱਤੀਆਂ ਜਾਣ ਜਾਂ ਬਾਅਦ ਵਿੱਚ ਵੇਚ ਦਿੱਤੀਆਂ ਜਾਣ ਔਰ ਪੈਸੇ ਬਟੋਰੇ ਜਾਣ, ਔਰ ਇਸ ਤਰ੍ਹਾਂ ਦਾ ਇਹ ਘਿਨਾਉਣਾ ਕੰਮ ਕਰਕੇ ਸਰਕਾਰ ਨੇ ਜਿੱਥੇ ਆਪਣੀ ਬਦਖੋਈ ਕੀਤੀ ਹੈ, ਉੱਥੇ ਜਿਹੜੇ MLA ਹੈ ਉੱਥੋਂ ਦੇ, ਉਹਨਾਂ ਨੇ ਇਹਨਾਂ ਟਰਾਲੀਆਂ ਨੂੰ ਆਪਣੀ ਹਿਰਾਸਤ ਵਿੱਚ ਲੈ ਕੇ ਜਿਹੜਾ ਹੈ ਉਹ ਕਿਸਾਨਾਂ ਨਾਲ ਧਰੋਹ ਕਮਾਇਆ ਹੈ।
ਜੇ ਆਪਾਂ ਸਿਆਸੀ ਪੱਖ ਨੂੰ ਦੇਖੀਏ ਤੇ ਇਹਦੇ ਵਿੱਚ ਸਭ ਤੋਂ ਪਹਿਲ ਜਿਹੜੀ ਆ ਬਦਖੋਈ ਕਰਨ ਦੀ ਜਾਂ ਨਿੰਦਿਆ ਕਰਨ ਦੀ ਸ਼੍ਰੋਮਣੀ ਅਕਾਲੀ ਦਲ ਦੇ ਸਾਬਕਾ ਪ੍ਰਧਾਨ ਸਰਦਾਰ ਸੁਖਬੀਰ ਸਿੰਘ ਬਾਦਲ ਨੇ ਕੀਤੀ ਆ ਔਰ ਉਹਨਾਂ ਨੇ ਇਹ ਵੀ ਗੱਲ ਵਰਕਰਾਂ ਨੂੰ ਹਦਾਇਤ ਕੀਤੀ ਹੈ ਕਿ ਤੁਸੀਂ ਕਿਸਾਨਾਂ ਨਾਲ ਖੜੇ ਹੋ ਕੇ ਉਹਨਾਂ ਦੀ ਹਮਾਇਤ ਕਰੋ। ਕਾਂਗਰਸ ਨੇ ਵੀ ਪੁਰਜ਼ੋਰ ਨਿਖੇਧੀ ਕੀਤੀ ਆ ਜਿਹੜਾ ਹਾਊਸ ਦਾ ਇਸ ਵੇਲੇ ਸੈਸ਼ਨ ਚੱਲ ਰਿਹਾ, ਔਰ ਜੇ ਨਿਖੇਧੀ ਨਹੀਂ ਕੀਤੀ ਇਸ ਚੀਜ਼ ਦੀ ਤੇ ਆਮ ਆਦਮੀ ਪਾਰਟੀ ਦੀ ਮੌਜੂਦਾ ਸਰਕਾਰ ਨੇ ਨਹੀਂ ਕੀਤੀ।
ਦੇਖਿਆ ਜਾਏ ਤੇ ਅਕਾਲੀ ਦਲ ਪੰਜਾਬ ਦੀ ਮਾਂ ਪਾਰਟੀ ਹੈ ਔਰ ਇਹਨੂੰ ਖੇਰੂ ਖੇਰੂ ਕਰਨ ਵਿੱਚ ਸੈਂਟਰ ਦਾ ਬੜਾ ਰੋਲ ਹੈ ਔਰ ਜਿਸ ਕਰਕੇ ਇਹ ਖਰੀਦੇ ਹੋਏ ਬੰਦੇ ਜਿਹੜੇ ਹੈ ਅਕਾਲੀ ਦਲ ਨੂੰ ਵੀ ਢਾਹ ਲਾ ਰਹੇ ਹੈ। ਦੇਖੋ, ਸੁਖਬੀਰ ਸਿੰਘ ਜੇ ਕੋਈ ਗਲਤੀਆਂ ਕੀਤੀਆਂ ਸੀ, ਉਹਨੇ ਆਪਣੀਆਂ ਗਲਤੀਆਂ ਐਕਸੈਪਟ ਕੀਤੀਆਂ, ਸਜ਼ਾ ਭੁਗਤੀ ਹੈ, ਲੇਕਿਨ ਅਕਾਲੀ ਦਲ ਨੂੰ ਇੱਕ ਝੰਡੇ ਥੱਲੇ ਇਕੱਠੇ ਹੋਣਾ ਚਾਹੀਦਾ ਕਿਉਂਕਿ ਇਹ ਕਿਸਾਨ ਹਮਾਇਤੀ ਹੈ ਔਰ ਜਿਸ ਜ਼ੋਰ ਸ਼ੋਰ ਨਾਲ ਸੁਖਬੀਰ ਨੇ ਇਹ ਮੁੱਦਾ ਉਠਾਇਆ ਹੈ ਔਰ ਕਿਸਾਨਾਂ ਦੀ ਹਮਾਇਤ ਕੀਤੀ ਹੈ ਔਰ ਬੀਬੀ ਹਰਸਿਮਰਤ ਕੌਰ ਨੇ ਰਿਜ਼ਾਈਨ ਕੀਤਾ ਸੀ ਕਿਸਾਨਾਂ ਦੀ ਹਮਾਇਤ ਵਿੱਚ। ਮੈਂ ਤੇ ਕਹਾਂਗਾ ਜਿਹੜੇ ਰੁੱਸੇ ਆ ਉਹਨਾਂ ਨੂੰ ਇੱਕ ਮੰਚ 'ਤੇ ਆ ਕੇ ਜਿਹੜੀ ਪੰਜਾਬ ਦੀ ਲੜਾਈ ਹੈ ਉਹਨੂੰ ਖੁੱਲ੍ਹ ਕੇ ਲੜਨਾ ਚਾਹੀਦਾ। ਮੌਜੂਦਾ ਸਰਕਾਰ ਜਿਹੜੀ ਆ ਉਹਨੂੰ ਚੱਲਦਾ ਕਰਨਾ ਚਾਹੀਦਾ ਤਾਂ ਕਿ ਪੰਜਾਬ ਦਾ ਮਾਹੌਲ ਸਹੀ ਹੋ ਸਕੇ ਔਰ ਪੰਜਾਬ ਦੀ ਬਿਹਤਰੀ ਵਾਸਤੇ ਜਿਹੜੇ ਹੈ ਉਹ ਕਦਮ ਚੁੱਕੇ ਜਾਣ।
ਪੰਜਾਬ ਦੇ ਇਸ ਵੇਲੇ ਜੋ ਹਾਲਾਤ ਬਣੇ ਹੋਏ ਨੇ, ਪੰਜਾਬ ਦੇ ਜੋ ਇਸ ਵੇਲੇ ਹਾਲਾਤ ਬਣੇ ਹੋਏ ਨੇ, ਰੋਜ਼ ਕਤਲ ਹੋਣੇ, ਚੋਰੀਆਂ ਹੋਣੀਆਂ ਔਰ ਐਡਮਿਨਿਸਟ੍ਰੇਸ਼ਨ ਜਿਹੜੀ ਆ ਉਹ ਸੁੱਤੀ ਪਈ ਹੈ।
ਦੇਖੋ, ਲਾ ਐਂਡ ਜਿਹੜੀ ਆਰਡਰ ਜਿਹੜੀ ਸਿਚੁਏਸ਼ਨ ਆ ਉਹ ਪੰਜਾਬ ਦੀ ਬਦ ਤੋਂ ਬਦਤਰ ਬਣ ਚੁੱਕੀ ਹੋਈ ਹੈ ਕਿਉਂਕਿ ਦੇਖੋ NRI ਵੀ ਕੁਝ ਗਏ ਆ, ਉਹਨਾਂ ਦੇ ਨਾਲ ਵੀ ਲੁੱਟ ਖੋਹ ਸੁੱਟ ਹੋਈ ਹੈ, ਕਈਆਂ ਨਾਲ ਮਾਰ ਕੁਟਾਈ ਹੋਈ ਹੈ, ਕਬਜ਼ਿਆਂ ਦਾ ਦੌਰ ਚੱਲ ਰਿਹਾ ਹੈ ਔਰ ਭਗਵੰਤ ਮਾਨ ਖੁਦ ਜਿਹੜਾ ਹੈ ਉਹਨੇ MLA ਨੂੰ ਖੁੱਲ੍ਹ ਦਿੱਤੀ ਹੈ ਔਰ ਉਹ ਖੁੱਲ੍ਹ ਕੇ ਪੈਸੇ ਜਿਹੜੇ ਆ ਉਹ ਬਣਾ ਰਹੇ ਆ ਔਰ ਪੰਜਾਬ ਨੂੰ ਦਾ ਘਾਣ ਕਰਨ ਲਈ ਤੁਲੇ ਹੋਏ ਆ। ਔਰ ਮੈਨੂੰ ਨਹੀਂ ਆਸ ਕਿ ਭਵਿੱਖ ਵਿੱਚ ਇਹਨਾਂ ਨੂੰ ਕੋਈ ਸੀਟਾਂ ਮਿਲੀਆਂ ਜਿਸ ਜ਼ੋਰ ਸ਼ੋਰ ਨਾਲ ਪੰਜਾਬ ਦੇ ਇਹਨਾਂ ਨੂੰ ਪੰਜਾਬ ਦੇ ਵਿਕਾਸ ਲਈ ਹਮਾਇਤ ਦਿੱਤੀ ਸੀ, ਪਰ ਜਿਸ ਤਰ੍ਹਾਂ ਇਹ ਵਿਚਰ ਰਹੇ ਆ ਕਿਸਾਨਾਂ ਨਾਲ, ਲਾਅ ਐਂਡ ਆਰਡਰ ਨਾਲ, ਲੋਕਾਂ ਨਾਲ, ਔਰ ਮੈਨੂੰ ਨਹੀਂ ਉਮੀਦ ਕਿ ਇਹ ਲੰਬਾ ਸਮਾਂ ਇਹ ਸਰਕਾਰ ਜਿਹੜੀ ਹੈ ਆਪਣੇ ਟੈਨਿਓਰ ਪੂਰੀ ਕਰੇਗੀ।
ਡਾਕਟਰ ਸਾਹਿਬ, ਤੁਹਾਡੇ ਖਿਆਲ ਮੁਤਾਬਕ ਕੀ ਹੈ ਕਿ ਪੰਜਾਬ ਦੇ ਵਿੱਚ ਪੁਲਿਸ ਤੇ ਕਿਸੇ ਦਾ ਕੰਟਰੋਲ ਨਹੀਂ, ਸਰਕਾਰ ਦਾ ਕੰਟਰੋਲ ਨਹੀਂ, ਜਿੱਥੇ ਜੀ ਕਰਦਾ ਪੁਲਿਸ ਵਾਲੇ ਕਿਸੇ ਨੂੰ ਚਪੇੜਾਂ ਮਾਰ ਦਿੰਦੇ ਆ ਔਰ ਕੱਲ੍ਹ ਦੀ ਖਬਰ ਆ, ਨੂਰਮਹਿਲ ਨੇੜੇ ਪੁਲਿਸ ਨਾਕੇ ਤੇ ਇੱਕ ਮਾਂ ਪੁੱਤ ਜਾ ਰਹੇ ਸੀ ਮੋਟਰਸਾਈਕਲ ਤੇ, ਉਹਨਾਂ ਨੂੰ ਚਪੇੜਾਂ ਮਾਰੀਆਂ ਗਈਆਂ। ਉਸ ਤੋਂ ਪਹਿਲਾਂ ਪਟਿਆਲੇ ਦੇ ਵਿੱਚ ਲੈਫਟੀਨੈਂਟ ਕਰਨਲ ਪੁਸ਼ਪਿੰਦਰ ਸਿੰਘ ਦੇ ਚਪੇੜਾਂ ਮਾਰੀਆਂ। ਉਹ ਚਪੇੜਾਂ ਹੀ ਨਹੀਂ ਮਾਰੀ, ਉਹਨੂੰ ਬੁਰੀ ਤਰ੍ਹਾਂ ਕੁੱਟਿਆ ਗਿਆ ਔਰ ਉਹਦੇ ਮੁੰਡੇ ਨੂੰ ਵੀ ਬੁਰੀ ਤਰ੍ਹਾਂ ਕੁੱਟਿਆ ਗਿਆ। ਜਦੋਂ ਉਹਦੀ ਵਾਈਫ ਨੇ ਇਸ ਮੁੱਦੇ ਨੂੰ ਬੜੇ ਚੰਗੇ ਤਰੀਕੇ ਨਾਲ ਉਠਾਇਆ ਔਰ ਮੀਡੀਆ ਨੇ ਵੀ ਬੜਾ ਉਹਨਾਂ ਨੂੰ ਭਰਪੂਰ ਸਮਰਥਨ ਦਿੱਤਾ। ਈਵਨ ਜਿਹੜੇ ਯੂਨੀਅਨ ਬਣੀਆਂ ਹੋਈਆਂ ਨੇ ਫੌਜੀਆਂ ਦੀਆਂ, ਉਹਨਾਂ ਨੇ ਵੀ ਤਗੜਾ ਮੋਰਚਾ ਲਾਇਆ ਤੇ ਸੀਐਮ ਨੇ, ਭਗਵੰਤ ਮਾਨ ਨੇ ਉਹਨਾਂ ਦਾ ਮੈਮੋਰੰਡਮ ਜਿਹੜਾ ਲੈ ਕੇ ਕਾਰਵਾਈ ਕਰਨ ਦੀ ਗੱਲ ਕੀਤੀ ਆ। ਕੀ ਇਹ ਜਾਇਜ਼ ਹੈ ਕਿ ਪੁਲਿਸ ਜਿਹੜੀ ਆ ਜਿਹਨੂੰ ਜੀ ਕਰਦਾ ਢਾਲੇ, ਜਿਹਨੂੰ ਜੀ ਕਰਦਾ ਘੱਟਾ ਪਾ ਚਾੜ੍ਹਦੇ?
ਦੇਖੋ, ਐਕਚੁਅਲੀ ਦੇਖੋ, ਜਿਹੜੇ ਫੌਜੀ ਸਾਡੇ ਆ, ਦੇਸ਼ ਦੇ ਰਾਖੇ ਆ।
ਬਿਲਕੁਲ।
ਇਹਨਾਂ ਦੀ ਰਿਸਪੈਕਟ ਕਰਨੀ ਬਣਦੀ ਹੈ। ਚਲੋ ਜੇ ਉਹ ਉੱਥੇ ਕਿਸੇ ਹੋਟਲ 'ਤੇ ਜਾਂ ਖੜ੍ਹੇ ਸੀ ਜਾਂ ਪੀ ਰਹੇ ਸੀ, ਉਹਨਾਂ ਨੂੰ ਹੋਰ ਤਰੀਕੇ ਨਾਲ ਜਿਹੜਾ ਸੀ ਨਜਿੱਠਿਆ ਜਾ ਸਕਦਾ ਸੀ, ਲੇਕਿਨ ਪੁਲਿਸ ਨੇ ਆਪਣੀ ਧੌਣ ਜਮਾ ਕੇ ਪੁਲਿਸ ਔਰ ਫੌਜ ਦੇ ਵਿੱਚ ਜਿਹੜੇ ਹੈ ਉਹ ਪਾੜਾ ਪਾ ਦਿੱਤਾ ਹੈ। ਉਹ ਜਿਹੜੇ ਨਤੀਜੇ ਜਿਹੜੇ ਹੈ ਬੜੇ ਮਾੜੇ ਨਿਕਲਣ ਵਾਲੇ ਹੈ ਔਰ ਫੌਜੀ ਵੀ ਜਿਹੜੇ ਆ ਉਹ ਮਹਿਸੂਸ ਕਰ ਰਹੇ ਆ ਕਿ ਜਿਹੜੀ ਪੁਲਿਸ ਹੈ ਉਹ ਧੱਕਾ ਕਰ ਰਹੀ ਹੈ ਔਰ ਇਸ ਧੱਕੇ ਕਰਕੇ ਇਹਨਾਂ ਦੇ ਮਾਨ ਸਨਮਾਨ ਨੂੰ ਜਿਹੜਾ ਹੈ ਠੇਸ ਪਹੁੰਚ ਰਹੀ ਹੈ, ਜਿਸ ਕਰਕੇ ਪੰਜਾਬ ਦੀਆਂ ਜਥੇਬੰਦੀਆਂ ਔਰ ਫੌਜੀ ਜਥੇਬੰਦੀਆਂ ਜਿਹੜੀਆਂ ਹੈ ਉਹ ਖੁੱਲ੍ਹ ਕੇ ਸਾਹਮਣੇ ਆਈਆਂ ਹਨ ਕਿ ਜਿਨ੍ਹਾਂ ਨੇ ਇਹ ਕਾਰਾ ਕੀਤਾ ਹੈ ਉਹਨਾਂ ਦੇ ਖਿਲਾਫ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਵੇ ਤਾਂ ਕਿ ਭਵਿੱਖ ਵਿੱਚ ਕੋਈ ਐਸਾ ਕਦਮ ਪੁਲਿਸ ਨਾ ਚੱਕ ਸਕੇ, ਕਿਉਂਕਿ ਹਾਲ ਦੀ ਘੜੀ ਪੁਲਿਸ ਨੂੰ ਇੰਨੀ ਖੁੱਲ੍ਹ ਦਿੱਤੀ ਹੋਈ ਹੈ ਮੌਜੂਦਾ ਸਰਕਾਰ ਨੇ ਕਿ ਉਹ ਆਮ ਆਦਮੀ ਨੂੰ ਵੀ ਜਿਹੜਾ ਹੈ ਉਹ ਬਖਸ਼ਦੇ ਨਹੀਂ ਹੈ। ਨਾਕਿਆਂ ਦੇ ਉੱਤੇ ਬੇਇੱਜ਼ਤੀ ਕਰਨਾ ਔਰ ਨਜਾਇਜ਼ ਤੌਰ 'ਤੇ ਜਿਹੜਾ ਹੈ ਤੰਗ ਕਰਨਾ, ਇਸ ਤਰ੍ਹਾਂ ਦੀ ਸਿਚੁਏਸ਼ਨ ਪੰਜਾਬ ਵਿੱਚ ਬਣੀ ਹੋਈ ਹੈ।
Sabrang TV ਇਸ ਹਰਕਤ ਲਈ ਪੰਜਾਬ ਪੁਲਿਸ ਦੀ ਨਿੰਦਿਆ ਕਰਦਾ ਹੈ ਔਰ ਜਿੱਥੇ ਪੰਜਾਬ ਪੁਲਿਸ ਦੇ ਮੁਲਾਜ਼ਮ ਚੰਗਾ ਕੰਮ ਕਰਦੇ ਆ, ਉੱਥੇ ਅਸੀਂ ਉਹਨਾਂ ਦੀ ਸਿਫਤ ਵੀ ਕਰਦੇ ਆ, ਉਹਨਾਂ ਨੂੰ ਸ਼ਾਬਾਸ਼ੀ ਵੀ ਦਿੰਦੇ ਆ, ਪਰ ਇਹੋ ਜਿਹੀਆਂ ਘਿਨਾਉਣੀਆਂ ਹਰਕਤਾਂ ਜਿਹੜੀਆਂ ਨੇ ਪੰਜਾਬ ਪੁਲਿਸ ਨੂੰ ਸੋਭਾ ਨਹੀਂ ਦਿੰਦੀਆਂ। ਔਰ ਡਾਕਟਰ ਸਾਹਿਬ, ਮੁੱਦਾ ਆ ਗਿਆ ਅਮਰੀਕਾ ਦਾ, ਮੁੱਦਾ ਆ ਗਿਆ ਇਮੀਗ੍ਰੇਸ਼ਨ ਦਾ, ਔਰ ਤੁਸੀਂ ਇਮੀਗ੍ਰੇਸ਼ਨ ਦੇ ਆਪ ਕੇਸਾਂ ਬਾਰੇ ਕਾਫੀ ਜਾਣਕਾਰੀ ਰੱਖਦੇ ਹੋ ਔਰ ਕਾਨੂੰਨ ਬਾਰੇ ਬੜੀ ਜਾਣਕਾਰੀ ਰੱਖਦੇ ਹੋ। ਜਿਹੜੇ ਲੋਕ ਡਿਪੋਰਟ ਕੀਤੇ ਜਾ ਰਹੇ ਨੇ ਜਾਂ ਨਵਾਂ ਕੋਈ ਕਾਨੂੰਨ ਆ, ਉਹਦੇ ਬਾਰੇ ਜਾਣਕਾਰੀ ਸਾਂਝੀ ਕਰੋ।
ਦੇਖੋ, ਟਰੰਪ ਸਾਹਿਬ ਨੇ ਇਲੈਕਸ਼ਨ ਦੌਰਾਨ ਇਹ ਵਾਅਦਾ ਕੀਤਾ ਹੈ ਕਿ ਮੈਂ 1 ਮਿਲੀਅਨ ਡਿਪੋਰਟ ਕਰਾਂਗਾ, ਲੇਕਿਨ ਉਸ ਟਾਈਮ ਉਹਨਾਂ ਨੇ ਖੁੱਲ੍ਹ ਕੇ ਨਹੀਂ ਦੱਸਿਆ ਵੀ ਡਿਪੋਰਟ ਕਿਹਨਾਂ ਨੂੰ ਕਰਾਂਗਾ। ਲੇਕਿਨ ਜਿਸ ਤਰ੍ਹਾਂ ਤੁਹਾਨੂੰ ਪਤਾ ਹੀ ਹੈ ਕਿ ਅਮਰੀਕਾ ਦੀਆਂ ਸਰਹੱਦਾਂ 'ਤੇ ਨਜਾਇਜ਼ ਐਂਟਰੀ ਲੈਣਾ ਔਰ ਧੜਾ ਧੜ ਜਿਹੜੇ ਆ ਲੋਕਾਂ ਦਾ ਆਉਣਾ ਜਿਹੜਾ ਸੀ, ਉਹ ਅਮਰੀਕਾ ਸਰਕਾਰ ਨੂੰ ਭਾਉਂਦਾ ਨਹੀਂ ਸੀ, ਜਿਸ ਕਰਕੇ ਟਰੰਪ ਸਰਕਾਰ ਨੇ ਆਉਂਦਿਆਂ ਹੀ ਸਭ ਤੋਂ ਪਹਿਲਾਂ ਬਾਰਡਰ 'ਤੇ ਆਰਮੀ ਲਾਈ ਔਰ ਜਿਹੜੇ ਉਸ ਟਾਈਮ ਜਿੰਨੇ ਵੀ ਬੰਦੇ ਦਾਖਲ ਹੋਏ ਹੈ ਜਾਂ ਪਰਿਵਾਰ ਦਾਖਲ ਹੋਏ ਆ, ਉਹਨਾਂ ਨੂੰ ਤੁਰੰਤ ਫੜ ਕੇ ਜਿਹੜਾ ਹੈ ਉਹ ਡਿਪੋਰਟ ਕੀਤਾ ਗਿਆ ਹੈ। ਲੇਕਿਨ ਇਸ ਨਾਲ ਇੱਕ ਗੱਲ ਸਾਹਮਣੇ ਆਈ ਹੈ ਕਿ ਪੰਜਾਬ ਦੇ ਵਿੱਚੋਂ ਜਿਹੜਾ ਨੌਜਵਾਨ ਪੀੜ੍ਹੀ ਜਿਹੜੀ ਸੀ, ਉਹ ਨਜਾਇਜ਼ ਤੌਰ 'ਤੇ ਬਾਹਰ ਆ ਰਹੀ ਸੀ, ਉਹਨੂੰ ਠੱਲ੍ਹ ਪੈ ਗਈ ਹੈ। ਲੇਕਿਨ ਇੱਥੇ ਇੱਕ ਗੱਲ ਮੈਂ ਇਹ ਵੀ ਕਹਾਂਗਾ ਕਿ ਟਰੰਪ ਸਰਕਾਰ ਜਿਹੜੀ ਹੈ, ਉਹ ਜਣੇ ਖਣੇ ਨੂੰ ਨਹੀਂ ਜਿਹੜਾ ਹੈ ਡਿਪੋਰਟ ਕਰ ਰਹੀ।
ਠੀਕ ਹੈ।
ਉਹਦੇ ਵਿੱਚ ਤਿੰਨ ਕੈਟਾਗਰੀਆਂ ਹੈ। ਉਹਦੇ ਵਿੱਚ ਪਹਿਲੀ ਕੈਟਾਗਰੀ ਹੈ, ਉਹ ਇਹ ਹੈ ਵੀ ਜਿਹੜੇ ਕ੍ਰਿਮੀਨਲ ਹੈ, ਜਿਨ੍ਹਾਂ ਦੀ ਬੈਕਗਰਾਉਂਡ ਕ੍ਰਿਮੀਨਲ ਹੈ, ਭਾਵੇਂ ਉਹ ਆਪਣੇ ਦੇਸ਼ 'ਚ ਆ ਕੇ ਇੱਥੇ ਅਸਾਇਲਮ ਲਈ ਹੈ।
ਅੱਛਾ ਜੀ, ਭਾਵੇਂ ਉਹਨਾਂ ਦੀ ਕ੍ਰਿਮੀਨਲ ਬੈਕਗ੍ਰਾਉਂਡ ਪਿਛਲੇ ਆਪਣੇ ਕੰਟਰੀ 'ਚ ਆ ਜਾਂ ਇੱਥੇ ਆ?
ਇੱਥੇ ਕੰਟਰੀ ਹੈ ਇੱਕ ਤੇ ਉਹ ਕਿਤੇ। ਦੂਸਰੇ ਉਹ ਬੰਦੇ ਹੈ ਜਿਹੜੇ ਬਾਰਡਰ ਪਾਰ ਕੀਤੇ ਆ, ਲੇਕਿਨ ਉਹਨਾਂ ਦੀ ਇੰਸਪੈਕਸ਼ਨ ਨਹੀਂ ਹੋਈ, ਉਹ ਫੜੇ ਨਹੀਂ ਗਏ। ਲੇਕਿਨ ਉਹ ਚੁੱਪ ਚਪੇਤੇ ਜਿਹੜੇ ਹੈ ਉਹ ਦਾਖਲ ਹੋਏ ਆ, ਉਹਨਾਂ ਨੂੰ ਵੀ ਫੜਿਆ ਜਾ ਰਿਹਾ, ਉਹਨਾਂ ਦੇ ਬਿਆਨ ਲਏ ਜਾ ਰਹੇ ਆ, ਜੱਜ ਸਾਹਮਣੇ ਪੇਸ਼ ਕੀਤਾ ਜਾ ਰਿਹਾ ਔਰ ਉਹ ਉਹਨਾਂ ਦੀ ਜਿਹੜੀ ਸਟੋਰੀ ਹੈ ਜਾਂ ਜਿਹੜੀ ਗੱਲਬਾਤ ਹੈ, ਉਹ ਜੇ ਜੱਜ ਨੂੰ ਨਹੀਂ ਭਾਉਂਦੀ ਜਾਂ ਉਹ ਸੈਟਿਸਫਾਈ ਆਫੀਸਰਾਂ ਨੂੰ ਨਹੀਂ ਕਰ ਸਕਦੇ, ਤਾਂ ਉਹ ਵੀ ਡਿਪੋਰਟ ਕੀਤੇ ਜਾ ਰਹੇ। ਤੀਜੀ ਕਿਸਮ ਦੇ ਉਹ ਬੰਦੇ ਡਿਪੋਰਟ ਕੀਤੇ ਜਾ ਰਹੇ ਹੈ ਜਿਨ੍ਹਾਂ ਨੇ ਇੱਥੇ ਆ ਕੇ ਮਤਲਬ ਨਜਾਇਜ਼ ਸਟੋਰੀਆਂ ਬਣਾਈਆਂ ਏ, ਮਤਲਬ ਨਜਾਇਜ਼ ਪੇਪਰ ਲਾਏ ਆ, ਕਿਉਂਕਿ ਆਮ ਤੌਰ 'ਤੇ ਸਾਨੂੰ ਸਵਾਲ ਇਮੀਗ੍ਰੇਸ਼ਨ ਪੁੱਛਦੀ ਹੈ ਵੀ ਤੁਸੀਂ ਕੋਈ ਐਸਾ ਪੇਪਰ ਦੇ ਕੇ ਕੋਈ ਫਾਇਦਾ ਤਾਂ ਨਹੀਂ ਲਿਆ।
ਹੂੰ ਹੂੰ
ਲੇਕਿਨ ਇੱਥੇ ਮੈਂ ਦੇਖਿਆ ਕਿ ਲੋਕੀ ਝੂਠੇ ਔਰ ਜਾਅਲੀ ਡਾਕੂਮੈਂਟ ਲਾ ਕੇ ਜਿਹੜੇ ਹੈ ਉਹ ਪੇਪਰ ਲੈ ਰਹੇ ਆ ਔਰ ਉਹਨਾਂ ਦੀ ਛਾਣਬੀਣ ਹੋ ਰਹੀ ਹੈ, ਉਹਨਾਂ ਨੂੰ ਵੀ ਪਕੜ ਕੇ ਡਿਪੋਰਟ ਕੀਤਾ ਜਾ ਰਿਹਾ। ਹੁਣ ਤੱਕ 1800 ਭਾਰਤੀ ਜਿਹੜਾ ਹੈ ਉਹਨਾਂ ਨੂੰ ਫੜਿਆ ਗਿਆ ਹੈ ਔਰ ਜੇਲ੍ਹਾਂ ਵਿੱਚ ਹੈ ਔਰ ਹੁਣ ਤੱਕ ਤਿੰਨ ਜਹਾਜ਼ ਜਾ ਚੁੱਕੇ ਆ ਔਰ ਚੌਥਾ ਜਹਾਜ਼ 250 ਦਾ ਅਗਲੇ ਕੁਝ ਦਿਨਾਂ ਵਿੱਚ ਜਾਣ ਵਾਲਾ ਹੈ। ਔਰ ਮੈਂ Sabrang TV ਰਾਹੀਂ ਆਪਣੇ ਸੈਲੀਆਂ ਨੂੰ ਇਹੀ ਬੇਨਤੀ ਕਰਾਂਗਾ ਕਿ ਚਾਹੇ ਤੁਸੀਂ ਗ੍ਰੀਨ ਕਾਰਡ ਹੋਲਡਰ ਜੇ, ਪਰ ਤੁਸੀਂ ਆਪਣੇ ਕੰਟਰੀ ਜਾਣ ਤੋਂ ਗੁਰੇਜ਼ ਕਰੋ ਔਰ ਜਿਹੜੇ ਐਲੀਜੀਬਲ ਹੈ ਸਿਟੀਜ਼ਨ ਲਈ, 5 ਸਾਲ ਹੋ ਗਏ, ਉਹ ਸਿਟੀਜ਼ਨ ਲੈਣ, ਸਿਟੀਜ਼ਨ ਲੈਣ ਤੋਂ ਬਾਅਦ ਉਹ ਆਪਣੀ ਕੰਟਰੀ ਦਾਖਲ ਹੋਣ।
ਕਿਉਂਕਿ ਜਦੋਂ ਤੁਸੀਂ ਵਾਪਸ ਆਓਗੇ, ਤੁਹਾਨੂੰ ਇਹ ਜਿਹੜੀ ਇਮੀਗ੍ਰੇਸ਼ਨ ਅਮਰੀਕਾ ਦੀ ਹੈ, ਉਹ ਸਵਾਲ ਜਵਾਬ ਕਰੇਗੀ। ਜੇ ਤੁਸੀਂ ਉੱਥੇ ਸਵਾਲਾਂ ਜਵਾਬਾਂ ਤੇ ਪੂਰੇ ਨਾ ਉਤਰੇ ਤੇ ਤੁਹਾਨੂੰ ਜਿਹੜਾ ਹੈ ਵਾਪਸ ਭੇਜਿਆ ਜਾਵੇਗਾ।
ਡਾਕਟਰ ਸਾਹਿਬ, ਇੱਕ ਸਵਾਲ ਹੋਰ ਬੜਾ ਉੱਭਰ ਕੇ ਸਾਹਮਣੇ ਆ ਰਿਹਾ ਕਿ ਇੰਡੀਅਨ ਗਵਰਨਮੈਂਟ ਨੇ, ਮੋਦੀ ਸਰਕਾਰ ਨੇ ਕੋਈ ਬਿੱਲ ਪਾਸ ਕੀਤਾ ਹੈ ਕਿ ਜਿਹੜਾ ਅਮਰੀਕਾ ਦਾ ਸਿਟੀਜ਼ਨ ਆ ਜਾਂ ਬਾਹਰ ਦਾ, ਉਹ ਇੰਡੀਆ ਜਦੋਂ ਉਤਰਦਾ ਉਹਨੂੰ ਐ ਨਹੀਂ ਕੋਈ ਕਾਰਨ ਤੋਂ ਬਗੈਰ ਵੀ ਨਹੀਂ ਉੱਥੇ ਉਤਰਨ ਦਿੰਦੇ ਜਾਂ ਉਹਨੂੰ ਕਹਿ ਸਕਦੇ ਆ ਵੀ ਵਾਪਸ ਜਾ, ਕੋਈ ਐਸੀ ਗੱਲ ਹੈ?
ਬਿਲਕੁਲ, ਇਹ 11 ਫਰਵਰੀ ਨੂੰ ਇੱਕ ਬਿੱਲ ਪਾਸ ਕੀਤਾ ਸੈਂਟਰ ਸਰਕਾਰ ਨੇ ਔਰ ਉਹਨਾਂ ਨੇ ਬਿਲਕੁਲ ਇਹ ਅਮਰੀਕਾ ਦੇ ਕਾਨੂੰਨ ਮੁਤਾਬਕ ਜਿਹੜਾ ਹੈ ਉਹ ਕੀਤਾ ਹੈ, ਕਿਉਂਕਿ ਤੁਹਾਨੂੰ ਪਤਾ ਹੀ ਹੈ ਕਿ ਅਸੀਂ ਬਾਹਰ ਆ ਕੇ ਜਿਹੜਾ ਹੈ ਜਦੋਂ ਉਸ ਸਰਕਾਰ ਦੇ ਖਿਲਾਫ ਚੱਲਾਂਗੇ, ਜਿਵੇਂ ਖਾਲਿਸਤਾਨ ਦਾ ਮੁੱਦਾ ਬੜਾ ਗਰਮਾਇਆ ਹੋਇਆ ਹੈ ਔਰ ਇੱਥੇ ਕਈ ਵਕੀਲ ਵੀ ਹੈ ਜਿਹੜੇ ਖਾਲਿਸਤਾਨ ਨਾਲ ਜੁੜੇ ਹੋਏ ਹੈ, ਉਹ ਆਪਣੇ ਕਲਾਇੰਟਾਂ ਨੂੰ ਇਹ ਕਹਿੰਦੇ ਵੀ ਜਿੰਨਾ ਪ੍ਰੋਟੈਸਟ ਕਰੋਗੇ ਓਨਾ ਤੁਹਾਡਾ ਕੇਸ ਸਟਰੋਂਗ ਹੋਣਾ, ਲੇਕਿਨ ਉਹ ਗੱਲ ਵਾਜਬ ਨਹੀਂ ਰਹੀ ਹੁਣ ਤੱਕ। ਹੁਣ ਜਿਹੜੇ ਬੰਦੇ ਇਸ ਤਰ੍ਹਾਂ ਦੇ ਟਾਰਗੇਟ ਹੋਣਗੇ ਔਰ ਇੰਡੀਆ ਜਾਣਗੇ, ਉਹਨਾਂ ਨੂੰ ਉਹ ਐਂਟਰੀ ਨਹੀਂ ਦੇਣਗੇ। ਔਰ ਇਹਦੇ ਨਾਲ ਨਾਲ ਇਹ ਵੀ ਹੈ ਕਿ ਇਹਨਾਂ ਦੀਆਂ ਜਾਇਦਾਦਾਂ ਵੀ ਜਿਹੜੀਆਂ ਹੈ ਉਹ ਕੁਰਕ ਕੀਤੀਆਂ ਜਾ ਸਕਦੀਆਂ ਹੈ ਔਰ ਤੁਸੀਂ ਕੋਈ ਵੀ ਸਵਾਲ ਇਮੀਗ੍ਰੇਸ਼ਨ ਅਫਸਰ ਨੂੰ ਏਅਰਪੋਰਟ ਤੇ ਨਹੀਂ ਕਰ ਸਕੋਗੇ ਜੇ ਉਹ ਤੁਹਾਨੂੰ ਡਿਪੋਰਟ ਕਰਦੇ ਹੈ। ਇਸ ਕਰਕੇ ਸਾਫ਼ ਸੁਥਰੇ ਤਰੀਕੇ ਨਾਲ ਜਿਹੜਾ ਹੈ ਤੁਸੀਂ ਇੱਥੇ ਰਹੋ ਔਰ ਕਾਨੂੰਨ ਦੇ ਮੁਤਾਬਕ ਚੱਲੋ ਔਰ ਆਪਣੀਆਂ ਫੈਮਲੀਆਂ, ਆਪਣਾ ਜਿਹੜਾ ਭਵਿੱਖ ਆ ਉਹ ਬਣਾਓ।
ਤੁਹਾਡੇ ਕਹਿਣ ਦਾ ਮਤਲਬ ਇਹ ਆ ਕਿ ਜੋ ਵੀ ਇਨਸਾਨ, ਭਾਵੇਂ ਉਹ ਸਿਟੀਜ਼ਨ ਆ, ਭਾਵੇਂ ਜਿਹੜਾ ਵੀ ਆ, ਜੋ ਇੰਡੀਆ ਦੇ ਖਿਲਾਫ ਕੋਈ ਵੀ ਇੱਥੇ ਐਕਸ਼ਨ ਕਰਦਾ, ਇੰਡੀਆ ਦੇ ਖਿਲਾਫ ਕੋਈ ਵੀ ਪ੍ਰੋਟੈਸਟ ਕਰਦਾ ਆ, ਉਹਨੂੰ ਉਤਰਨ ਲੱਗਿਆ ਉੱਥੇ ਪ੍ਰੋਬਲਮ ਹੋਵੇਗੀ। ਅਸੀਂ ਵੀ ਬੇਨਤੀ ਕਰਦੇ ਹਾਂ Sabrang TV ਵੱਲੋਂ ਤੁਹਾਡੇ ਨਾਲ ਸਾਰੇ ਦੋਸਤਾਂ ਦੀ ਜਿਹੜੇ ਸਿਟੀਜ਼ਨ ਨੇ ਕਿ ਐਸੀ ਗੱਲ 'ਚ ਤੁਸੀਂ ਇਨਵੋਲਵ ਨਾ ਹੋਵੋ ਜਿਹਦੇ ਨਾਲ ਤੁਸੀਂ ਇੰਡੀਆ ਜਾਣ ਤੇ ਪ੍ਰਭਾਵ ਹੋਵੋਗੇ। ਇਹ ਚਾਰ ਤਿੰਨ ਮੁੱਦੇ ਸੀ ਜਿਹੜੇ ਅੱਜ ਅਸੀਂ ਤੁਹਾਡੇ ਨਾਲ ਸਾਂਝੇ ਕੀਤੇ ਨੇ ਔਰ ਮੈਂ ਦੁਬਾਰਾ ਫੇਰ ਡਾਕਟਰ ਸਾਹਿਬ ਦਾ ਬਹੁਤ ਧੰਨਵਾਦ ਕਰਦਾ ਕਿ ਉਹਨਾਂ ਨੇ ਆਪਣਾ ਕੀਮਤੀ ਸਮਾਂ ਕੱਢਿਆ Sabrang TV ਲਈ। ਔਰ ਜਾਂਦੇ ਜਾਂਦੇ ਫੇਰ ਸਤਿ ਸ੍ਰੀ ਅਕਾਲ, ਫਤਿਹ ਬੁਲਾਉਂਦੇ ਹਾਂ। ਆਉਣ ਵਾਲੇ ਸਮੇਂ 'ਚ ਫੇਰ ਤੁਹਾਡੇ ਨਾਲ ਦੁਬਾਰਾ ਮੁਲਾਕਾਤ ਹੋਏਗੀ ਨਵੇਂ ਮੁੱਦਿਆਂ ਨਾਲ। ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ।
This program is sponsored by Dr. Surinder Singh Gill, Immigration Consultant. ਤਾਜ਼ੀਆਂ ਖਬਰਾਂ ਦੇਖਣ ਲਈ ਹੁਣੇ ਸਬਸਕ੍ਰਾਈਬ ਕਰੋ Sabrang TV ਨੂੰ।